ਕਾਵਾਂ, ਕਾਵਾਂ, ਕਾਵਾਂ ਵੇ ਪਹਿਲਾਂ ਤੇਰੀ ਧੌਣ ਵੱਢਾਂ, ਧੌਣ ਵੱਢਾਂ, ਫਿਰ ਧੌਣ ਦਾ ਵੱਢਾਂ ਪਰਛਾਵਾਂ, ਫਿਰ ਤੇਰੀ ਦਾਲ ਧਰਾਂ, ਦਾਲ ਧਰਾਂ ਵੇ ਤੈਨੂੰ ਵੱਢ ਕੇ ਪਤੀਲੇ ਵਿੱਚ ਪਾਵਾਂ। ਖਾਂਦੀ ਦੀ ਹਿੱਕ ਸੜ ਗਈ, ਹਿੱਕ ਜੁੜ ਗਈ ਵੇ, ਫਿਰ ਕਿਹੜੇ ਵੈਦ ਕੋਲ ਜਾਵਾਂ। ਛੋਟਿਆ ਵੇ ਵੈਦਾ, ਵੇ ਵੈਦਾ, ਤੈਨੂੰ ਕੀ ਕਹਿ ਕੇ ਸਮਝਾਵਾਂ। ਚਾਰ ਪੁੱਤ ਚਾਚੇ ਦੇ, ਚਾਚੇ ਦੇ ਸਾਡੇ ਖੂਹ ਤੇ ਫੇਰਦੇ ਚਾਵਾਂ। ਉੱਥੋਂ ਮੈਨੂੰ ਸ਼ਰਮ ਪਈ, ਸ਼ਰਮ ਪਈ ਨੀ ਮੈਂ ਵਿਉ ਖਾ ਕੇ ਮਰ ਜਾਵਾਂ। ਗੜਵਿਆ ਚਾਂਦੀ ਦਿਆ ਤੈਨੂੰ ਧਾਰ ਕੱਢਣ ਨਾ ਲਾਵਾਂ ਵੇ, ਗੜਵਿਆ ਚਾਂਦੀ ਦਿਆ ਤੈਨੂੰ ਧਾਰ ਕੱਢਣ ਨਾ ਲਾਵਾਂ। ਘੱਗਰਿਆ ਸੂਫ ਦਿਆ ਵੇ, ਘੱਗਰਿਆ ਸੂਫ ਦਿਆ ਤੈਨੂੰ ਠੋਕਰ ਮਾਰ ਹੰਢਾਵਾਂ। ਸੁੱਥਣੇ ਸੂਫ ਦੀਏ, ਨੀ ਸੁੱਥਣੇ ਸੂਫ ਦੀਏ ਤੈਨੂੰ ਵਿਆਹ ਸ਼ਾਦੀ ਨੂੰ ਪਾਵਾਂ। ਚਰਖਾ ਠੱਲ੍ਹ ਗੋਰੀਏ, ਠੱਲ੍ਹ ਗੋਰੀਏ ਨੀ ਤੈਨੂੰ ਦਿਲ ਦੀ ਆਵਾਜ਼ ਸੁਣਾਵਾਂ। ਨੀ ਓਸ ਪਟੋਲੇ ਨੂੰ ਦਿਲ ਦਾ ਤਵੀਤ ਬਣਾਵਾਂ, ਨੀ ਓਸ ਪਟੋਲੇ ਨੂੰ ਦਿਲ ਦਾ ਤਵੀਤ ਬਣਾਵਾਂ, ਨੀ ਓਸ ਪਟੋਲੇ ਨੂੰ ਦਿਲ ਦਾ ਤਵੀਤ ਬਣਾਵਾਂ।